ਕੱਲ ਪ੍ਰੈਸ ਕਾਨਫਰੰਸ ਕਰਦੇ ਹਾਂ ਕੀ ਅਮਤਾਰ ਦੇ ਨਾਲ ਅੱਜ ਦਾ ਮੁੱਦਾ ਤਾਂ ਵੈਸੇ ਕੇਰਾਂ ਤੱਕ ਟਿੱਗ ਗਿਆ ਜੋ ਪੰਜਾਬ ਦੇ ਵਿੱਚ ਪਿਛਲੇ ਸਮੇਂ ਚ ਇਹ ਸਰਕਾਰ ਨੇ ਲੈਂਡ ਪੂਰਨ ਪਾਲਸੀ ਲਿਆਂਦੀ ਸੀ ਉਹਦੇ ਖਿਲਾਫ ਸਾਰੇ ਪੰਜਾਬ ਦੇ ਵਿੱਚ ਹੀ ਧਰਨੇ ਹੋਏ ਮੁਜ਼ਾਹਰੇ ਹੋਏ ਬਹੁਤ ਲੋਕਾਂ ਨੇ ਪ੍ਰੋਟੈਸਟ ਕੀਤਾ ਉਸ ਗੱਲ ਦੇ ਵਿੱਚ ਪਾਲਸੀ ਤਾਂ ਭਾਵੇਂ ਲੋਕਾਂ ਦੇ ਦਬਾਅ ਥੱਲੇ ਆ ਕੇ ਸਰਕਾਰ ਨੇ ਉਸ ਪਾਲਸੀ ਨੂੰ ਰੱਦ ਕਰ ਦਿੱਤਾ ਅਕਾਲੀ ਦਲ ਨੇ ਵੀ ਬਹੁਤ ਵੱਡਾ ਸੰਘਰਸ਼ ਵਿੜਿਆ ਇਸ ਪਾਲਸੀ ਦੇ ਖਿਲਾਫ ਵੱਡੇ ਵੱਡੇ ਧਰਨੇ ਲੱਗੇ ਚਾਰ ਜ਼ਿਲ੍ਹਿਆਂ 'ਚ ਸਾਡੇ ਧਰਨੇ ਲੱਗੇ ਸੀ ਇਸ ਪਾਲਸ ਦੇ ਖਿਲਾਫ ਜਿਹੜੇ ਚਾਰੇ ਬਹੁਤ ਵੱਡੇ ਸੀ ਉਦੋਂ ਬਾਅਦ ਸਾਰੇ ਪੰਜਾਬ 'ਚ ਅਸੀਂ ਰੱਖਲੇ ਸੀਗੇ ਧਰਨੇ ਲਾਉਣੇ ਆ ਤੇ ਨਾਲ 1 ਸਤੰਬਰ ਤੋਂ ਅਸੀਂ ਮੋਰਚੇ ਦੀ ਸਟਾਰਟਿੰਗ ਕਰ ਲਈ ਸੀ 1 ਸਤੰਬਰ ਨੂੰ ਅਸੀਂ ਮੋਰਚਾ ਲਾਵਾਂਗੇ ਪਾਰਟੀ ਪ੍ਰਧਾਨ ਸਾਡੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਉਸ ਮੋਰਚੇ ਦੀ ਗਵਾਈ ਕਰਨਗੇ ਤੇ ਫਿਰ ਓ ਜੀ 500 ਬੰਦੇ ਦਾ ਜਥਾ ਰੋਜ਼ ਜਾਇਆ ਕਰੂਗਾ ਗ੍ਰਿਫਤ ਦੇ ਤਾਰੀ ਦੇਣ ਦੀ ਖਾਤਰ ਉਥੇ ਚੰਡੀਗੜ੍ਹ ਜਿੱਥੇ ਕੇਜਰੀਵਾਲ ਸਾਹਿਬ ਰਹਿੰਦੇ ਨੇ ਸੋ ਉਸ ਤੋਂ ਫਿਰ ਇਹਨਾਂ ਨੇ ਪ੍ਰੈਸ਼ਰ ਪਿਆ ਲੋਕਾਂ ਦਾ ਬਹੁਤ ਜ਼ਿਆਦਾ ਸਾਰਾ ਪੰਜਾਬ ਹੀ ਹਿਲਖੜਾ ਸੀਗਾ ਫਿਰ ਉਹ ਬਾਪਸ ਉਸੀ ਇੱਕ ਬਹੁਤ ਵੱਡੀ ਠੱਗੀ। ਵੇਖੋ ਲੈਂਡ ਪੋਲਿਸੀ ਦਾ ਮਤਲਬ ਕੀ ਹੈ ਕਿ ਲੋਕਾਂ ਦੀ ਸਹਿਮਤੀ ਨਾਲ ਜ਼ਮੀਨ ਲੈਣੀ ਸਰਕਾਰ ਨੂੰ ਜੇ ਲੋਕ ਦੇਣਾ ਚਾਹੁੰਦੇ ਆ ਕਿਸੇ ਨੂੰ ਕੋਈ ਇਤਰਾਜ਼ ਨਹੀਂ ਅੱਗੇ ਵੀ ਬਹੁਤ ਲੈਂਦੇ ਆ ਸਰਕਾਰਾਂ ਨੇ ਬੜੀਆਂ ਚੀਜ਼ਾਂ ਬਣਾਇਆਂ ਨੇ ਚੱਲਦਾ ਰਹਿੰਦਾ ਇਹ ਪਾਲਿਸੀ ਦਾ ਜੇ ਰਜਾ ਹੁਣ ਵੀ ਅਸੀਂ ਕਹਿੰਦੇ ਜੇ ਲੋਕ ਦੇਣਾ ਚਾਹੁੰਦੇ ਆ ਸਾਨੂੰ ਕੀ ਇਤਰਾਜ਼ ਜੇ ਖੁਸ਼ੀ ਨਾਲ ਲੋਕ ਦੇਣਾ ਚਾਹੁੰਦੇ ਆ ਇਹ ਫਿਰ ਪਾਲਿਸੀ ਦਾ ਤੇ ਮੋਲੀ ਲੈ ਲੈਣ ਸਰਕਾਰ ਨੇ ਜੇ ਕੋਈ ਚੀਜ਼ਾਂ ਬਣਾਉਣੀਆਂ ਨੇ ਜੇ ਸਰਕਾਰ ਠੀਕ ਸਮਝਦੀ ਹੈ ਕਿਸਾਨਾਂ ਨੂੰ ਖੁਸ਼ ਕਰਕੇ ਜਿੰਨੇ ਉਹ ਪੈਸੇ ਮੰਗਦੇ ਆ ਪ੍ਰਤੀ ਏਕੜ ਉਹਨਾਂ ਨੂੰ ਪੈਸੇ ਦੇ ਦੇਣਾ ਰਜਿਸਟਰੀਆਂ ਕਰਾ ਲੈਣ ਇਹ ਹੁਣ ਜਿਹੜੀ ਇਹ ਤਾਂ ਬੜੀ ਉਲਝਾਲੀ ਪਾਲਸੀ ਸੀਗੀ ਵੀ ਅਸੀਂ ਇੱਥੇ ਪਹਿਲੀ ਗੱਲ ਤਾਂ ਇੰਨੀ ਵੱਡੀ ਜ਼ਮੀਨ ਅਜ ਤੱਕ ਕਦੇ ਕੁਆਇਰੀ ਨਹੀਂ ਹੋਈ 45000 ਏਕੜ ਜ਼ਮੀਨ ਬਹੁਤ ਵੱਡਾ ਰਕਬਾ ਹੁੰਦਾ ਕਿਤੇ ਛੋਟਾ ਨਹੀਂ ਪੰਜਾਬ ਚ ਪਹਿਲਾਂ ਹੀ ਬੜਾ ਤੇ ਘਟ ਗਿਆ ਰਕਬਾ ਜਿਹੜਾ ਖੇਤੀਬਾੜੀ ਵਾਲਾ ਤੇ ਪੰਜਾਬ ਖੇਤੀ ਪ੍ਰਧਾਨ ਸੂਬਾ ਇਹਦਾ ਨਾਂ ਹੁਣ ਕਰਕੇ ਇਸੇ ਕਰਕੇ ਦੁਨੀਆ ਦੇ ਵਿੱਚ ਇੱਕ ਨੰਬਰ ਤੇ ਸੀ ਕਿ ਖੇਤੀ ਪ੍ਰਧਾਨ ਸੂਬਾ ਸਾਰੇ ਮੁਲਕ ਦਾ ਢਿੱਡ ਭਰਿਆ ਇਹ ਨੇ ਪਹਿਲਾਂ ਤਾਂ ਰਾਜ ਹੁੰਦਾ ਹੀ ਨਹੀਂ ਸੀ ਆਪਣੇ ਦੇਸ਼ ਦੇ ਵਿੱਚ ਅਮਰੀਕਾ ਤੋਂ ਲੈਂਦੇ ਹੁੰਦੇ ਸੀ ਆਪਾਂ ਬੜੀਆਂ ਮਹਿੰਗੀਆਂ ਸ਼ਰਤਾਂ ਦੇ ਉੱਤੇ ਸੋ ਉਸ ਨੂੰ ਵੀ ਹੁਣ ਢਾਹ ਲੱਗਦੀ ਹੈ ਬਹੁਤ ਵੱਡੇ ਜਿਹੜਾ ਚੰਗਾ ਏਰੀਆ ਸਾਰਾ ਕਦੇ ਵੀ ਜਿੱਥੇ ਇੰਡਸਟਰੀ ਲੱਗਦੀ ਹੈ ਜਾਂ ਕੋਈ ਇਹਦੀਆਂ ਕਲੋਨੀਆਂ ਬਣਦੀਆਂ ਉਹ ਬਹੁਤੀ ਚੰਗੀ ਜ਼ਮੀਨ ਨੂੰ ਨਹੀਂ ਛੱਡਦੀਆਂ ਹੁੰਦੀਆਂ ਗਵਰਨਮੈਂਟਾਂ ਉਹ ਮਾੜੀ ਜ਼ਮੀਨ ਨੂੰ ਛੱਡਦੀਆਂ ਹੁੰਦੀਆਂ ਵੀ ਜਿੱਥੇ ਇੱਥੇ ਹੋਰ ਤਾਂ ਕੁਝ ਹੁੰਦਾ ਨਹੀਂ ਜਿੱਥੇ ਘਰ ਬਣਾ ਦਿਓ ਜਾਂ ਇੰਡਸਟਰੀ ਲਾ ਦਿਓ ਇਹਨਾਂ ਨੇ ਜ਼ਮੀਨਾਂ ਵੀ ਸਾਰੀ ਚੰਗੀ ਤੋਂ ਚੰਗੀ ਸਾਰੀ ਕਿਤੇ ਵੀ ਵੇਖ ਲਓ ਚੰਗੀ ਤੋਂ ਚੰਗੀ ਛਾਂਟੀ ਸੀ ਫਿਰ ਉਹ ਪਾਲਿਸੀ 'ਚ ਇੰਨਾ ਫਲਾਪ ਸੀਗਾ ਵੀ ਜਿਵੇਂ ਕਹਤਾ ਇੱਕ ਬੰਦੇ ਨੂੰ ਵੀ ਤੈਨੂੰ ਜੇ ਇੱਕ ਕਿੱਲਾ ਤੇਰੀ ਜ਼ਮੀਰ ਆਉ ਦੋ ਪਲਾਟ ਦੇਵਾਂਗੇ ਇੱਕ ਪਲਾਟ ਤੇ ਸ਼ੋਰੂਮ ਤਾਂ ਤਾਂ ਹੀ ਕੰਮ ਆਉਣਗੇ ਨਾ ਜੇ ਉੱਥੇ ਕਲੋਨੀ ਹੋ ਜਾਏਗੀ ਤਿਆਰ ਕਲੋਨੀ ਸਾਰੀਆਂ ਸਹੂਲਤਾਂ ਉਹਦੇ ਚ ਹੋ ਜਾਣਗੀਆਂ ਉਹਦੇ ਵਾਸਤੇ ਪੈਸਾ ਕੋਈ ਨਹੀਂ ਸਰਕਾਰ ਕੋਲੇ ਕਲੋਨੀ ਨੂੰ ਡਿਵੈਲਪਮੈਂਟ ਕਰਨ ਵਾਸਤੇ ਤੇ ਕੋਈ ਪੈਸਾ ਨਹੀਂ ਸਰਕਾਰ ਕੋਲੇ ਤੇ ਫਿਰ ਉਹਦਾ ਸ਼ੋਰੂਮ ਵਿਕੇਗਾ ਕਿੱਥੋਂ ਉਹਦਾ ਪਲਾਟ ਵਿਕੇਗਾ ਕਿੱਥੋਂ ਜ਼ਮੀਨ ਤੇ ਗਵਰਨਮੈਂਟ ਕਬਜ਼ਾ ਕਰ ਲੂਗੀ ਸ਼ੋਰੂਮ ਤੇ ਪਲਾਟ ਵਿਕਣੇ ਨਹੀਂ ਉਹ ਤਾਂ ਗਿਆ ਕਿਸੇ ਪਾਸੇ ਜਾਊਗਾ ਕਿੰਦਰ ਨੂੰ ਹਲੇ ਤੱਕ ਵੀ ਚੰਡੀਗੜ੍ਹ ਵੀ ਬਣੇ ਨੂੰ ਵੇਖ ਲਓ ਵੀ 75 ਸਾਲ ਦੇ ਲਗਭਗ 77-75 ਸਾਲ ਹੋ ਗਏ ਚੰਡੀਗੜ੍ਹ ਬਣੇ ਨੂੰ 72-73 ਸਾਲ ਉੱਥੇ ਵੀ ਹਲੇ 25% 20 25% ਰਕਵਾ ਖਾਲੀ ਪਿਆ। ਉਦੋਂ ਬਾਅਦ ਲੁਧਿਆਣਾ ਲੈ ਲਓ, ਮਹਾਲੀ ਲੈ ਲਓ। ਅੱਜ ਵੀ ਮਹਾਲੀ ਦੇ ਵਿੱਚ ਸ਼ੋਰੂਮ ਬਣਿਆ 에ਰਪੋਰਟ ਤਰੇ ਤੇ ਕਿੱਥੇ ਜਾਇਓ ਤੁਸੀਂ? ਲਿਖਿਆ ਪਿਆ 2 ਲੈਟਰ 2 ਲੈਟਰ 2 ਲੈਟਰ ਹਰੇਕ ਤੇ ਲਿਖਿਆ ਪਿਆ। ਉਹ बिक ਨਹੀਂ ਰਹੇ। ਤੇ ਜੇ ਪਹਿਲਾਂ ਹੀ ਫਲਾਪ ਐ ਇੰਨਾ ਕੰਮ ਪੰਜਾਬ 'ਚ ਪਹਿਲਾਂ ਹੀ ਖਾਲੀ ਪਿਆ ਇਹਦਾ बिक ਨਹੀਂ ਰਹਾ। ਤੇ ਇਹ ਹੁਣ ਇਹ ਤਾਂ ਇੱਕ ਬਹੁਤ ਵੱਡੀ ਠੱਗੀ ਸੀਗੀ ਪੰਜਾਬ ਦੇ ਲੋਕਾਂ ਨਾਲ ਵੀ ਕਿਹੜਾਂ ਜ਼ਮੀਨ ਆਪਦੇ ਨਾਲ ਲੈ ਕੇ ਮੁੜ ਕੇ ਲੋਕ ਤੁਰੇ ਫਿਰਨ ਰੌਲਾ ਪਾਉਂਦੇ। ਅਸੀਂ ਇਹ ਜ਼ਮੀਨ ਆਪਦੇ ਨਾਲ ਕਰਾ ਕੇ ਬੈਂਕਾਂ ਤੋਂ ਲੋਨ ਲੈ ਲਾਂਗੇ। ਬੈਂਕਾਂ ਤੋਂ ਲੋਨ ਲੈ ਕੇ ਫਿਰ ਜਿਹੜੀਆਂ ਅਸੀਂ ਝੂਠ ਝਾੜ ਬੋਲਿਆ 1000 ਰੁਪਏ ਵਾਲਾ ਹੋਰ ਇਧਰ ਪੈਸੇ ਧੱਕ ਦਾਂਗੇ ਇਧਰ ਨੂੰ ਇੱਕ ਬਹੁਤ ਵੱਡਾ ਧੋਖਾ ਸੀਗਾ ਪੰਜਾਬ ਦੇ ਲੋਕਾਂ ਨਾਲ ਚੰਗਾ ਹੋ ਗਿਆ ਪੰਜਾਬ ਦੇ ਲੋਕ ਉੱਠ ਖੜੇ ਸਾਰੀਆਂ ਪਾਰਟੀਆਂ ਉੱਠੀਆਂ ਪੰਜਾਬ ਦੇ ਲੋਕ ਉੱਠੇ ਕਾਲੀ ਦਲ ਨੇ ਬੁਰੇ ਹੋ ਕੇ ਸ਼ਹਿਰਸ਼ ਕੀਤਾ ਇਹਦੇ ਚ ਸਰਕਾਰ ਨੂੰ ਪਿੱਛੇ ਹਟਣਾ ਪਿਆ ਜਿਸ ਤੰਗ ਨਾਲ ਬਾਸ ਲੈ ਗਏ ਉਹਨੂੰ ਕਿਵੇਂ ਦੇਣ ਕਿਸਾਨ ਨੇ ਗੱਲ ਕਰਿਆ ਕਿ ਇਹ ਨਵੀਂ ਪਾਲਿਸੀ ਦਾ ਵੀ ਸਾਡਾ ਜਿਹੜਾ ਸੰਘਰਸ਼ ਹੈ ਖਾਸ ਕਰਕੇ ਸੰਯੁਕਤ ਕਿਸਾਨ ਮੋਰਚਾ ਇਹ ਗੱਲ ਕਰ ਰਿਹਾ ਵੀ ਸਾਡਾ ਸੰਘਰਸ਼ ਇਸ ਤਰ੍ਹਾਂ ਜਾਰੀ ਰਹੇਗਾ ਕਿਵੇਂ ਦੇਖ ਨਹੀਂ ਵੇਖੋ ਕਿਸੇ ਇਰਾਦਾ ਤਾਂ ਉਹਨਾਂ ਨੇ ਕਰਤੀ ਐ ਉਹ ਜਿਹੜੀ ਸਹੀ ਗੱਲ ਆ ਉਹ ਨੂੰ ਆਪਾਂ ਇੰਦਰ ਉਧਰ ਵੀ ਨਹੀਂ ਹੋ ਸਕਦੇ ਜੇ ਅਸੀਂ ਐਵੇਂ ਕਈ ਜਗ੍ਹਾ ਵੀ ਨਹੀਂ ਵਿਸ਼ਵਾਸ ਤਾਂ ਇਹ ਸਰਕਾਰ ਤੇ ਕੋਈ ਕਰਦਾ ਨਹੀਂ ਉਹ ਵੀ ਨਹੀਂ ਉਹ ਵੀ ਕਿਉਂ ਕਰਨ ਅਸੀਂ ਵੀ ਨਹੀਂ ਕਰਦੇ ਪਹਿਲਾਂ ਹੁਣ ਤਾਂ ਨੋਟੀਫਿਕੇਸ਼ਨ ਡੀ ਨੋਟੀਫਿਕੇਸ਼ਨ ਕੈਮਰਨ ਚ ਵੀ ਹੋ ਗਿਆ ਪਰ ਇਹਨਾਂ ਨੂੰ ਪਤਾ ਨਹੀਂ ਕੋਈ ਹੋਰ ਟੰਗ ਨਾ ਲਿਆ ਆਪਾਂ ਮੰਨ ਲਵੀਏ ਤਾਂ ਇਹਨਾਂ ਨੇ ਵਾਪਸ ਕਰਤੀ ਜਿਹੜੀ ਸੀਗੀ ਹੁੰਣ ਵਾਲੀ ਤੇ ਕੋਈ ਦੋ ਅੱਖਰ ਹੋਰ ਲੈ ਕੇ ਵਿਗਟਡ ਟੈਗਰ ਹੋਰ ਲਿਆਉ ਤਾਲੂਕੀ ਡਰਦੇ ਨੇ ਸਾਰੇ ਇਹਨਾਂ ਦਾ ਇਤਬਾਰ ਕੋਈ ਨਹੀਂ ਇਹ ਇਸ ਗੱਲ ਤੇ ਵਿਜਿੱਦ ਨੇ ਹਲੇ ਵੀ ਆਪਦਾ ਜੇ ਪਹਿਲਾਂ ਵਿਜਿੱਦ ਸੀਗੇ ਬਾਹਰ ਰਹੀਆਂ ਕੰਪਨੀਆਂ ਨਾਲ ਗੜਗਾਵਾਂ ਵਗੈਰੀਆਂ ਦੇ ਇਹਨਾਂ ਦੇ ਸੌਦੇ ਹੋਏ ਹੋਏ ਨੇ ਇਹ ਕਿਸੇ ਹੋਰ ਟੰਗ ਨਾ ਲਿਆਉਣ ਆ ਆਸ ਗੱਲ ਡਰਦੇ ਨੇ ਪੀਸੀ ਦੇ ਸਬਕਸੰਦ ਨੇ ਇਹ ਗੱਲ ਪੀਸੀ ਸਿੱਤੀ ਸੀ ਲੈਂਡ ਪੋਰਕ ਦੇ ਉੱਤੇ ਜਿਹੜਾ ਕੱਲ ਕੋਵਿਡ ਵਾਇਰਲ ਰਹੀ ਹੈ ਇਸ ਤੋਂ ਸੋਦੀ ਰਹੀ ਸੋਦੀ ਰਹੀ ਆ ਉਹ ਵੀ ਚੰਗਾ ਤੁਸੀਂ ਵਧੀਆ ਥੈਂਕ ਯੂ ਤੁਹਾਡਾ ਤੁਸੀਂ ਯਾਦ ਕਰਾਤਾ ਉਹ ਤਾਂ ਬੜੀ ਹੈਰਾਨੀ ਵਾਲੀ ਗੱਲ ਆ ਸਾਰੀ ਜਿਹੜੀ ਉਹ ਵੀਡੀਓ ਮੈਂ ਵੀ ਸੁਣੀ ਐ ਉਹ ਸਾਰੀ ਤੇ ਤਾਂ ਟੀਵੀ ਤੇ ਹੀ ਬਾਕੇ ਆਉਣ ਲੱਗਿਆ ਸੀਗਾ ਵੀ ਜਿਹੜੀ ਬੜੀ ਹੈਰਾਨੀ ਐ ਇੱਕ ਜ਼ਿੰਮੇਵਾਰ ਬੰਦਾ ਸੈਂਟਰ ਦਾ ਉਪ ਮੁੱਖ ਮੰਤਰੀ ਰਿਹਾ ਹੋਵੇ ਮਨਿਸਟਰ ਰਿਹਾ ਹੋਵੇ ਚੰਗੇ ਅਹੁਦਿਆਂ ਤੇ ਅੱਜ ਵੀ ਉਹ ਪਾਰਟੀ ਦਾ ਆਪਣੇ ਆਪ ਨੂੰ ਉਹ ਸਾਰਾ ਪੰਜਾਬ ਉਹ ਉਹ ਹੀ ਕੰਟਰੋਲ ਕਰ ਰਿਆ ਤੇ ਉਹ ਆਪਦੇ ਵਰਕਰਾਂ ਨੂੰ ਇਹ ਸਬੋਧਨ ਕਰ ਰਿਆ ਵੀ 27 ਵਾਲੀ ਚੋਣ ਆਪਾਂ ਜਿੱਤ ਲਈ ਐ ਉਹ ਲੈਂਡ ਪੋਲਿਟਿਕ ਪਾਲਿਸੀ ਨੇ ਜੁੜ ਗਈ ਉਹ ਵੀ ਗੱਲ ਕਿ ਇਥੋਂ ਪੈਸਾ ਇਕੱਠਾ ਕਰਕੇ ਫਿਰ ਜੋ ਗੁੰਡਾ ਕਰਦੀ ਕਰਦੀ ਹੋਈ ਗੁੰਡੇ ਖਰੀਦ ਕੇ ਪੰਜਾਬ ਚੋ ਜੋ ਧੱਕੇਸ਼ਾਹੀ ਕਰ ਸਕਦੇ ਹੋਏ ਅਸੀਂ ਕਰਾਂਗੇ ਉਹਦੇ ਨੇ ਜੁੜਦੀ ਆ ਇਹ ਸੋ ਤਾਂ ਬਹੁਤ ਹੀ ਜਣੀ ਗੰਭੀਰ ਮਾਮਲਾ ਵੀ ਉਸ ਕਰਨਾ ਪਵੇ ਜਣੀ ਜੋ ਮਰਜੀ ਧੱਕਾ ਕਰੋ ਪੈਸੇ ਲਓ ਜੋ ਕਰਨਾ ਕਰੋ ਆਪਾਂ ਇਲੈਕਸ਼ਨ ਜਿੱਤਣੀ ਹੈ ਸਤਾਈ ਚ ਸਾਰਾ ਤੋਹਾ ਖਵਾਈ ਆ ਉਹਨਾਂ ਇਥੇ ਉਹਦੇ ਵਿੱਚ ਤਾਂ ਬੜੀ ਅਸੀਂ ਇਸ ਗੱਲ ਦੇ ਨਿੰਦਿਆ ਕਰਦੇ ਆ ਇਲੈਕਸ਼ਨ ਕਮਿਸ਼ਨ ਨੂੰ ਵੀ ਕਹਿੰਦੇ ਇਹਦੇ ਤੇ ਨੋਟਿਸ ਲੈਣਾ ਚਾਹੀਦਾ ਕੋਰਟਾਂ ਨੂੰ ਵੀ ਇਹਨਾਂ ਗੱਲਾਂ ਦੇ ਉੱਤੇ ਨੋਟਿਸ ਲੈਣਾ ਚਾਹੀਦਾ ਜੀ ਫੈਲਡਿੰਗ ਉਪਿਚੋ ਪਾਰਟੀ ਆਨੇ ਕੇ ਲਈ ਇਕੱਠੇ ਹੋ ਕੇ ਲਖ ਨੂੰ ਬੁਲਾਉਂਗੇ ਕਿ ਨਹੀਂ ਰਿਪੋਰਟ ਕਰ ਰਿਹਾ ਹੋਇਆ ਜਾ ਸਕਦਾ ਹੋ ਪਾਇਆ ਹੈ ਇਸ ਮਸਲੇ ਨੂੰ ਇਲੈਕਸ਼ਨ ਕਮਿਸ਼ਨ ਦੇ ਧਿਆਨ ਤੇ ਮੈਸੇਜ ਇਕੱਠੀਆਂ ਹੋ ਕੇ ਜਾਵੜਦ ਹੁੰਦਾ ਤਾਂ ਚੰਗਾ ਪਰ ਸਾਡੀ ਬਦਕਿਸਮਤੀ ਹੈ ਬਾਹਰਲੇ ਸੂਬਿਆਂ ਵਾਲਿਆਂ ਤਾਂ ਇਕੱਠੀਆਂ-ਕੁਠੀਆਂ ਹੋ ਜਾਂਦੀਆਂ ਪੰਜਾਬ ਵਾਲਿਆਂ ਨਹੀਂ ਹੁੰਦੀਆਂ ਇੱਥੇ ਥੋੜਾ ਜਿਆਦਾ ਜਲਦੇ ਰੱਖਦੇ ਆ ਚਲੋ ਮੈਂ ਕਹਿੰਦਾ ਇਕੱਠੇ ਹੋ ਕੇ ਜਾਵੜਨ ਤਾਂ ਵੀ ਵਧੀਆ ਨਹੀਂ ਤੇ ਕੱਲੀ-ਕੱਲੀ ਪਾਰਟੀ ਵੀ ਇਹਨੂੰ ਵੀ ਜਾਣਾ ਚਾਹੀਦਾ ਸਾਰਿਆਂ ਨੂੰ ਕੱਲੀ-ਕੱਲੀ ਨੂੰ ਵੀ ਜਾਣਾ ਚਾਹੀਦਾ ਗੁਰਦਾਸਪੁਰ ਦੇ ਖਿਲਾਫ ਬਣੇ ਨੇ ਇਕਾਲੀ ਦਲ ਇੱਕ ਬਰਾਬਰ ਖਾਦ ਵਰਕਰ ਜਿਹੜੇ ਹੈਗੇ ਆ ਤਾਂ ਚੁੱਪੀ ਨਹੀਂ ਚਲੇ ਜਿਵੇਂ ਉਹ ਖਬਰ ਅਫਰ ਹੋਵੇ ਬੰਦਾ ਕਿਵੇਂ ਜਾਊ ਨਹੀਂ ਵਰਕਰ ਕੋਈ ਤਾਂ ਚੁੱਪੀ ਚ ਨਹੀਂ ਹੈਗੇ ਇਕਾਲੀ ਦਲ ਇੱਕ ਹੀ ਰਹੂਗਾ ਕਦੇ ਵੀ ਇਕਾਲੀ ਦਲ ਦੋ ਪੰਜਾਬ ਚ ਨਾਕਾਮਜੋ ਹੋਇਆ ਜਿਦਾ ਇੰਨਾ ਪਿਛਲੀ ਹਿਸਟਰੀ ਪੜ ਲਓ ਸਾਰੇ ਇਕਾਲੀ ਦਲ ਤਾਂ ਹਮੇਸ਼ਾ ਹੀ ਸੀਸਾਤ ਰਹੇ ਆ ਪੰਜਾਬ ਦੇ ਵਿੱਚ ਕਦੇ ਵੀ ਨਹੀਂ ਘਟੇ ਛੋਟੇ ਛੋਟੇ ਕਾਲੀਦਲ ਤਾਂ ਪਹਿਲਾਂ ਵੀ ਕਈ ਰਹੇ ਆ ਮਾਨ ਸਾਹਿਬ ਦਾ 99 ਤੋਂ ਲੈ ਕੇ ਚੱਲੀ ਜਾਂਦਾ ਹੋਰਾਂ ਦੇ ਵਿੱਚ ਆਪਣੇ ਰਵਿੰਦਰ ਜੀ ਦਾ ਵੀ ਚੱਲੀ ਜਾਂਦਾ ਵਾਪੇ ਰੋਡੇ ਵਾਲਾ ਦਾ ਵੀ ਚੱਲੀ ਜਾਂਦਾ ਉਹ ਅਮਰਤਪਾਲ ਨੇ ਬਣਾ ਲਿਆ ਕਾਲੀਦਲ ਇਹ ਕਿੰਨੇ ਬਣੇ ਹੋਰ ਵੀ ਹੈਗੇ ਬਣੇ ਬੇ ਇਹ ਬਣਦੇ ਰਹਿੰਦੇ ਨੇ ਹਾਲਾਤ ਨਾਲ ਸਰਕਾਰਾਂ ਬਣਾਉਂਦੀਆਂ ਰਹਿੰਦੀਆਂ ਨੇ ਵੱਖਰੇ ਫੁੱਟਪਾਥ ਦੀ ਗੱਲ ਤੁਹਾਡੇ ਤੁਸੀਂ ਲੱਗ ਹੋਏ ਨੇ ਧਾਮ ਮੰਦਿਰ ਉਹਨਾਂ ਨੇ ਪਿੰਡਾਂ ਤੋਂ ਸ਼ੁਰੂ ਕਰ ਦਿੱਤੀ ਆ ਤੁਹਾਨੂੰ ਪਤਾ ਵੀ ਇਸ ਆਸਲ ਤੁਹਾਡੇ ਮੈਂ ਪਹਿਲਾ ਵਾਲੇ ਵੀ ਸਾਡੇ ਚੋਂ ਗਏ ਸੀ ਜਿੰਨੇ ਹੁਣ ਤਾਂ ਹੀ ਬਣਿਆ ਉਹ ਸਾਡੇ ਚੋਂ ਹੀ ਗਏ ਆ ਜੇ ਕਾਂਗਰਸ ਅੱਡ ਬਣੂ ਤਾਂ ਕਾਂਗਰਸ ਚ ਜਾਊਗੀ ਜੇ ਕਾਲੀ ਦਲ ਬਣੂ ਤਾਂ ਸਾਡੇ ਚੋਂ ਰਸੱਸ ਕੇ ਜਾਂਦੇ ਉਹਦੇ ਕਿਸੇ ਨਾ ਕਿਸੇ ਕਾਰਨ ਕਰਕੇ ਕੋਈ ਦੇਖੋ ਨਾਮ ਬੰਦੀ ਕਰਨਾ ਤਾਂ ਹਰ ਬੰਦੇ ਦਾ ਹੱਕ ਹੈ ਪਰ ਇਸ ਵੇਲੇ ਜਿੰਨੇ ਵਰਕਰ ਆ ਜਿੰਨਾ ਸਿਸਟਮ ਆ ਸਾਰਾ ਉਹ ਕਾਲੀ ਦਲ ਦੇ ਨਾਲ ਹੀ ਆ ਮੈਨੂੰ ਨਹੀਂ ਲੱਗਦਾ ਕਿਸੇ ਦੇ ਹੋਰ ਇੱਥੇ ਪੈਰ ਲੱਗਣਗੇ ਨਹੀਂ ਮੈਨੂੰ ਨਹੀਂ ਲੱਗਦਾ ਕੋਈ ਕੋਈ ਨਹੀਂ ਚੋਣ ਸ਼ਾਰਟ ਵੀ ਥੋੜਾ ਲੈਣਾ ਪਾਉਂਦਾ ਦਫਤਰ ਵੀ ਜਾਣਾ ਮੈਂ ਕਹਿ ਦੇਣਾ ਸਵੇਰੇ ਮੈਂ ਭਗਵਤ ਮਾਨ ਦੀ ਕੁਰਸੀ ਤੇ ਬੈਠਣਾ ਮੈਨੂੰ ਬੰਨ ਦੇ ਦੇਣਗੇ ਇੱਕ ਡੈਮੋਕਰ ਉਹ ਚੁਰੀ ਹੋਈ ਸਰਕਾਰ ਹੈ 27 ਤੱਕ ਰਹੂਗੀ ਉਸ ਤੋਂ ਬਾਅਦ ਲੋਕ ਫੇਰ ਚੁਣਨਗੇ ਇਹ ਵੀ ਸਿਸਟਮ ਜਿਹੜਾ ਚੋਣ ਨਿਸ਼ਾਨ ਦਾ ਤੇ ਸ਼੍ਰੋਮਣੀ ਕਮੇਟੀ ਦਾ ਤੇ ਅਕਾਲੀ ਦਲ ਦੇ ਦਫਤਰ ਦਾ ਇਹ ਵੀ ਇਹ ਸਿਸਟਮ ਹੈ ਸ਼੍ਰੋਮਣੀ ਕਮੇਟੀ ਹੈ ਅੱਜ ਸਾਡੇ ਕੋਲ ਹੈ ਪੂਰੀ ਮੈਜੋਰਟੀ ਦੇ ਨਾਲ ਕੱਲ ਨੂੰ ਵੋਟਾਂ ਪੈਣਗੀਆਂ ਜਦੋਂ ਵੀ ਪੈਣਗੀਆਂ ਉਦੋਂ ਕੋਈ ਜਿੱਤ ਜੇ ਜਿਹੜਾ ਮਰਜੀ ਅਸੀਂ ਵੀ ਦੁਬਾਰਾ ਜਿੱਤ ਸਕਦੇ ਹਾਂ ਕੋਈ ਹੋਰ ਵੀ ਜਿੱਤ ਸਕਦਾ ਉਹਦੇ ਆਪੇ ਜਿਹੜਾ ਇਹ ਹੈਗਾ ਦਫਤਰ ਦਾ ਤੇ ਇਹ ਹੈਗਾ ਸਿਸਟਮ ਸੰਵਿਧਾਨ ਦਾ ਸੰਵਿਧਾਨ ਦੇ ਮਤਾਬਿਕ ਜੇ ਕੋਈ ਪਾਰਟੀ ਦੋ ਫਾੜ ਹੋ ਜੇ ਨਾ ਜਲਦੀ ਜਲਦੀ ਉਹਦੇ ਉੱਤੇ ਵਿਚਾਰ ਕਰ ਸਕਦਾ ਚੋਣ ਕਮਿਸ਼ਨ ਬਰਜ ਜਿਵੇਂ शिवसेना ਹੋਈ ਸੀ ਮਹਾਰਾਸ਼ਟਰ ਦੇ ਵਿੱਚ ਉਹਦੇ ਨਾਲ ਐਮਪੀ ਵੀ ਜਾਦੇ ਚਲੇ ਗਏ ਸੀ ਐਮਐਲਏ ਵੀ ਜਾਦੇ ਚਲੇ ਗਏ ਸੀ ਡੈਲੀਗੇਟ ਵੀ ਜਾਦੇ ਚਲੇ ਗਏ ਸੀ ਉਹ ਜਲਦੀ ਜਲਦੀ ਪਾਰਟੀ ਦੋ ਫਾੜ ਹੋਈ ਸੀ ਅਸੀਂ ਤਾਂ ਜਲਦੀ ਜਲਦੀ ਸਾਡੀ ਪਾਰਟੀ ਤਾਂ ਦੋ ਫਾੜ ਹੋਈ ਹੀ ਨਹੀਂ ਸਾਡੇ ਤਾਂ ਇਕੱਠੇ ਡੈਲੀਗੇਟ ਨੇ ਉਹਨਾਂ ਨੇ ਆਪ ਦੇ ਡੈਲੀਗੇਟ ਭਰਤੀ ਕੀਤੇ ਉਹਨਾਂ ਦੀ ਅੱਡ ਭਰਤੀ ਐ ਸਾਡੀ 10 ਰੁਪਏ ਪ੍ਰਤੀ ਪਰਚੀ ਐ ਉਹਨਾਂ ਦੀ ਮੁਕਤ ਵਾਲੀ ਐ ਉਹ ਤਾਂ ਸਾਰਾ ਕੰਮ ਹੀ ਵੱਖਰਾ ਐ ਸਾਰਾ ਚੀਜ਼ ਹੀ ਵੱਖਰੀ ਐ ਸੋ ਸਾਨੂੰ ਨਾ ਚੋਂਡ ਸ਼ਾਮ ਦਾ ਕੋਈ ਸਾਥ ਕੋ ਹੋ ਸਕਦਾ ਉਹ ਗਲਤ ਕਹਿੰਦੇ ਨੇ ਜੇ ਕਿਸੇ ਨੂੰ ਕਹਿੰਦੇ ਆ ਨਾ ਸਾਡਾ ਕੋਈ ਦਫਤਰ ਕੋ ਸਕਦਾ ਕਿਹੜੀ ਕਿਹੜੀ ਪ੍ਰਧਾਨ ਦੀ ਕਿ ਜਿਹੜੇ ਰਾਹ ਜੋੜ ਕੇ ਗਿਆ ਹੈ ਕਿ ਸਾਰੇ ਵਾਪਸ ਆ ਜਾਈਓ ਆਪਾਂ ਦਿੱਤੀਓ ਪੋਜੀਏ 2027 ਦੇ ਸਰਕਾਰ ਬਣ ਗਈ ਕਿ 2027 ਦੀ ਸਰਕਾਰ ਬਣਾਉਣ ਲਈ ਕੋਈ ਅਪੀਲ ਕਰ ਰਹੇ ਹੋ ਸੋਨਾਂ ਤਾਂ ਵੀ ਦੁਆਰੇ ਆਪਾਂ ਤੁਸੀਂ ਕਿਉਂਕਿ ਤੁਹਾਡੇ ਚ ਗਏ ਤਾਂ ਹੁਣੇ ਹੁਣੇ ਗਏ ਆ ਕਹਿਣਾ ਅਸੀਂ ਸਰਕਾਰ ਬਣਾਉਣ ਦੇ ਖਾਤਰ ਅਪਰੋਚ ਨਹੀਂ ਕਰ ਰਹੇ ਸਰਕਾਰ ਤਾਂ ਸਾਡੇ ਲੋਕਾਂ ਨੇ ਬਣਾਉਣੀ ਆ ਲੋਕ ਬਣਾ ਦੇਣਗੇ ਸਰਕਾਰ ਦੀ ਖਾਤਰ ਅਸੀਂ ਕਿਤੇ ਵੀ ਅਪਰੋਚ ਨਹੀਂ ਕਰ ਰਹੇ ਤੁਹਾਨੂੰ ਦੱਸਦੀ ਇਹ ਗੱਲ ਅਸੀਂ ਪੰਜਾਬ ਨੂੰ ਤਕੜਾ ਵੇਖਣਾ ਚਾਹੁੰਦੇ ਆ ਅਸੀਂ ਕਾਲੀ ਦਲ ਨੂੰ ਤਕੜਾ ਵੇਖਣਾ ਚਾਹੁੰਦੇ ਆ ਉਸ ਖਾਤਰ ਅਸੀਂ ਹਰ ਤਨ ਜਾਣ ਨੂੰ ਤਿਆਰ ਆ ਸਰਕਾਰ ਸਾਡੇ ਵਾਸਤੇ ਵੱਡੀ ਨਹੀਂ ਪੰਜਾਬ ਤੇ ਪਾਰਟੀ ਵੱਡੀ ਆ ਸਾਡੇ ਵਾਸਤੇ ਜਿਹੜਾ ਜਿੱਥੋਂ ਤੱਕ ਤੁਸੀਂ ਕਹਿੰਦੇ ਵੀ ਉੱਥੇ માਫੀ ਦੀ ਗੱਲ ਆ ਬਾਲ ਸਾਹਿਬ ਦੀ ਬਾਲ ਸਾਹਿਬ ਨੇ ਕਾਲ ਤੱਕ ਸਭ ਤੇ ਮਾਫੀ ਮੰਗ ਲਈ ਭਾਵੇਂ ਉਹਨਾਂ ਨੇ ਕੋਈ ਗਰਾਹ ਕੀਤੇ ਵੀ ਨਹੀਂ ਸੀ ਉਹਨਾਂ ਨੇ ਵੀ ਮੰਗ ਲਈ ਉਹਨਾਂ ਨੇ ਜਾ ਕੇ ਉਹਨਾਂ ਨੇ ਉਦੋਂ ਵੀ ਸਾਰੀ ਪਾਰਟੀ ਦੀ ਰਾਇ ਸੀ ਜੀ ਇੱਕ ਅਪੀਲ ਤੁਸੀਂ ਹੋਰ ਕਰ ਦਿਓ ਵੀ ਕੋਈ ਹਰਜ ਨਹੀਂ ਹੈਗਾ ਆਪਾਂ ਅਪੀਲ ਕਰ ਦਈਏ ਤਾਂ ਕਿ ਲੋਕਾਂ 'ਚ ਆਪਣੀ ਗੱਲ ਨਾ ਜਾਵੇ ਵੀ ਆਪਾਂ ਪਹਿਲ ਨਹੀਂ ਕਰਦੇ ਪਹਿਲ ਆਪਣਾ ਕਰਨ ਦਾ ਹੱਕ ਆ ਆਪਾਂ ਵੱਡੀ ਪਾਰਟੀ ਐ ਵੱਡੀ ਪਾਰਟੀ ਦਾ ਰਾਈਟ ਹੁੰਦਾ ਵੱਡੇ ਭਰਾ ਦਾ ਰਾਈਟ ਹੁੰਦਾ ਛੋਟੇ ਨੂੰ ਕਹਿ ਦੇ ਵੀ ਆ ਜਾ ਜੇ ਕੋਈ ਗੱਲ ਹੋ ਗਈ ਰਸ ਰਸ ਗਿਆ ਤੇ ਆ ਜਾ ਤਾ ਆਪਾਂ ਇਸ ਕਰਕੇ ਪ੍ਰਧਾਨ ਜੀ ਨੂੰ ਉਸ ਤੇ ਕਰੀਤੀ ਅਪੀਲ ਕਰਨ ਦੀ ਬੇਨਤੀ ਕੀਤੀ ਸੀ ਉਹਨਾਂ ਦੇ ਨਾਲ ਮਾਫੀ ਵੀ ਮੰਗ ਲਈ ਦੁਬਾਰਾ ਹੱਥ ਜੋੜ ਕੇ ਚਲੋ ਯਾਰ ਜੇ ਕੋਈ ਮੈਥੋ ਗਲਤੀ ਹੋ ਗਈ ਤੁਸੀਂ ਆ ਜਾਓ ਤੇ ਮੇਰੀ ਸਮਝ ਤਾਂ ਆਪਣੇ ਪਿੰਡਾਂ 'ਚ ਵੀ ਵੇਖੋ ਝਗੜੇ ਪੈ ਜਾਂਦੇ ਆ ਗਵਾਂਢੀਆਂ ਦੇ ਪੈ ਜਾਂਦੇ ਆ ਭਰਾਵਾਂ ਦੇ ਪੈ ਜਾਂਦੇ ਆ ਸ੍ਰੀਕੇ ਜੀ ਪੈ ਜਾਂਦੇ ਆ ਜਦੋਂ ਇੱਕ ਤੇ ਲਾ ਕੇ ਮਾਫੀ ਮੰਗ ਲੈਂਦੀ ਐ ਫਿਰ ਦੂਜਿਆਂ ਦੇ ਛੱਡੋ ਯਾਰ ਹੁਣ ਮੁੱਕ ਗਿਆ ਕੰਮ ਹੁਣ ਮਾਫੀ ਮੰਗੇਗੀ ਇਦੋਂ ਦਾ ਕੋਈ ਦਾ ਜਿਹੜੀ ਇਹ ਲੜਾਈ ਹੈ ਇਹ ਤਾਂ ਥੋੜਾ ਤਾਂ ਵਟਿਆ ਨਹੀਂ ਜਾਣਾ ਡੱਕਾ ਹੀ ਕੱਖ ਵੀ ਨਹੀਂ ਵਟਿਆ ਜਾਣਾ ਤੁਸੀਂ ਅਕਾਲੀ ਦਲ ਦਾ ਨੁਕਸਾਨ ਥੋੜਾ ਬਹੁਤਾ ਕਰ ਸਕਦੇ ਆ ਜਿਹੜਾ ਟੌੜਾ ਸਭਾ ਡੋਗੇ ਸੀ ਸਾਥੋਂ 2002 ਚ ਉਦੋਂ ਸਾਡਾ ਨੁਕਸਾਨ ਹੋ ਗਿਆ 12 13 ਸੀਟਾਂ ਉਹਨਾਂ ਕਰਕੇ ਸੀ ਹਰ ਗਏ 8 ਸੀਟਾਂ ਤੇ ਸਾਡੀ ਸਰਕਾਰ ਰਹਿ ਗਈ ਸੀ ਬੰਡ ਬੰਡੀ ਸੋ ਉਹ ਸਾਡਾ ਥੋੜਾ ਬਹੁਤਾ ਹੋ ਸਕਦਾ ਉਹਦੇ ਨਹੀਂ ਸੀ ਐਕਟਿਵ ਰਹਿਣਾ ਗਿਆ ਆਪਾਂ ਸੋਚਾਂਗੇ ਸਾਰਾ ਕੁਝ ਪਰ ਉਹਨਾਂ ਨੂੰ ਕੋਈ ਫਾਇਦਾ ਨਹੀਂ ਹੋਣਾ ਜੇ ਤਾਂ ਉਹ ਦੂਜੀਆਂ ਪਾਰਟੀਆਂ ਨੂੰ ਤਕੜਾ ਕਰਨਾ ਚਾਹੁੰਦੇ ਆ ਕਾਂਗਰਸ ਵਗੈਰਾ ਨੂੰ ਜਿਹਨੇ ਬਹੁਤ ਨੁਕਸਾਨ ਕੀਤਾ ਹੁਣ ਤਾਂ ਇਹ ਪੰਜਾਬ ਦਾ ਉਹਨੂੰ ਤਕੜਾ ਕਰਨਾ ਚਾਹੁੰਦੇ ਫਿਰ ਤਾਂ ਉਹਨਾਂ ਨੂੰ ਮੁਬਾਰਕ ਉਹਨਾਂ ਦਾ ਖਾਰੀ ਦਲ ਜਿਉ ਪੰਜਾਬ ਦਾ ਭਲਾ ਚਾਹੁੰਦੇ ਆ ਪੰਥ ਦਾ ਭਲਾ ਚਾਹੁੰਦੇ ਫਿਰ ਆਓ ਬੈਠ ਕੇ ਕਿਹੜਾ ਮਸਲਾ ਲੱਗਦਾ ਜੀ ਕਾਂਗਰਸ ਦੀ ਕਿਹੜਾ ਨਹੀਂ ਆਪੇ ਹੀ ਹੋ ਜੂਗੀ ਆਪੇ ਹੀ ਹੋ ਜੂਗੀ ਲੋੜ ਹੀ ਨਹੀਂ ਕਹਿਣ ਦੀ ਪਤਾ ਹੀ ਹੁੰਦਾ ਆਪੇ ਹੋ ਜਾਂਦੀਆਂ ਹੁੰਦੀਆਂ ਜੇ ਹੁਣ ਵੋਟਾਂ ਅਸੀਂ ਵੰਡ ਲਾਂਗੇ ਤੇ ਫਿਰ ਵੱਧ ਕਿਵੇਂ ਹੋਊਗੀ ਤੁਸੀਂ ਵੀ ਸਿਆਣੇ ਆ ਪੱਤਰਕਾਰ ਤੁਸੀਂ ਦੱਸ ਦਿਓ ਕਿੰਦੀ ਵੱਧ ਹੋਊਗੀ ਕਿ ਜਿੱਥ ਇਹ ਜਿਹੜੀ ਵੀ ਉਧਰ ਆਰ ਨਹੀਂ ਉਹ ਇਹ ਇਹ ਤਾਂ ਇੱਕ ਵਾਰੀ ਆਏ ਸੀ ਇੱਕ ਵਾਰੀ ਬਸ ਇਹ ਨਹੀਂ ਆਉਣਗੇ ਜਦੋਂ 99 ਚ 12 ਆ ਗਈ ਬੜੀ ਚੜਾਈ ਸੀ ਨਾ ਮੁੜ ਕੇ ਨਹੀਂ ਆਇਆ ਇਹ ਇਹੀ ਹਾਲ ਇੰਦਾ ਦਾ ਇਹ ਨਹੀਂ ਆਉਣਗੇ ਕਿੰਨੇ ਬਖਰੇਵੇਂ ਕਿੱਥੇ ਨੇ ਕੋਈ ਕੋਈ ਬਖਰੇਵਾ ਨਹੀਂ ਐਵੇਂ ਆਕੜ ਦੀ ਗੱਲ ਹੈ ਹਾਂ ਹਾਉਮੇ ਕੋਈ ਮਸਲਾ ਹੀ ਨਹੀਂ ਹੈਗਾ ਕੋਈ ਜਦੋਂ ਕਹਿੰਦੇ ਜੇ ਕੋਈ ਮਸਲਾ ਤਾਂ ਆ ਜਾਓ ਅਸੀਂ ਹੱਲ ਕਰ ਦੋ ਕਰ ਕੋਈ ਗੱਲ ਦੱਸੋ ਅਸੀਂ ਮੰਨ ਲਾਂਗੇ ਤੁਹਾਨੂੰ ਕੋਈ ਜਿਹੜੀ ਥੋੜੀ ਜਾਇਜ਼ ਗੱਲ ਆ ਮੰਨਾਂਗੇ ਤੁਹਾਨੂੰ ਇਜਤਿਮਾਰ ਵੀ ਪੂਰਾ ਦੇਵਾਂਗੇ ਸਤਕਾਰ ਵੀ ਪੂਰਾ ਦੇਵਾਂਗੇ ਸਭ ਕੁਝ ਦੱਸੋ ਤਾਂ ਸਹੀ ਆ ਕਿ ਵੀ ਰੌਲਾ ਕੀ ਹੈ ਜੇ ਹੁਣ ਇੱਕੋ ਹੀ ਰੱਟ ਲਾਈ ਜਾਣਗੇ ਵੀ ਪ੍ਰਧਾਨ ਅਸਤੀਫਾ ਦੇਵੇ ਪ੍ਰਧਾਨ ਦੋ ਵਾਰੀ ਤਾਂ ਦੇ ਹਟਾ ਹੋਰ ਕਿੰਨੇ ਵਾਰ ਕੇ ਦੇਵੇ ਬਿਲਕੁਲ ਕਹਿੰਦਾ ਸਾਡੇ ਕਿ ਤੁਸੀਂ ਵੀ ਕਹਿੰਦੇ ਹੋ ਉਹ ਕਾਲੀ ਗੱਲ ਵੀ ਕਹਿੰਦਾ ਇਕੱਤੀ ਕੌਂਗਰਸੀਆਂ ਦੇ ਬਿਆਨ ਵੀ ਪਿਛਲੇ ਸਮੇਂ ਚ ਆਇਆ ਹੈ ਵੀ ਪੰਜਾਬ ਨੂੰ ਕਾਲੀਦਾਨ ਨੂੰ ਜੋ ਬੜਾ ਕਰਾ ਬੋ ਜੁੜਿਆ ਜੀ ਪੰਜਾਬ ਚੋਂ ਇਸ ਇਹ ਠੀਕ ਹੈ ਗੱਲ ਬਿਲਕੁਲ ਜਿਹੜੀ ਪੰਜਾਬ ਦੀ ਮਦਈ ਪਾਰਟੀ ਕਾਲੀਦਾ ਦਾ ਇਸ ਪਾਰਟੀ ਦਾ ਬਹੁਤ ਵੱਡਾ ਕਰਾਨੀ ਦੀ ਕੁਰਬਾਨੀਆਂ ਭਰ ਇਤਿਹਾਸ ਹੈ ਬਸੇ ਤਾਂ ਪੰਜਾਬ ਦੇ ਲੋਕਾਂ ਦਾ ਇਤਿਹਾਸ ਕੁਰਬਾਨੀਆਂ ਭਰਿਆ ਜਿਨੀਆਂ ਕੁਰਬਾਨੀਆਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਨੇ ਐਨੀਆਂ ਦੇਸ਼ ਦੇ ਕਿਸੇ ਹੋਰ ਬੰਦੇ ਨੇ ਨਹੀਂ ਦਿੱਤੀਆਂ ਚਾਹੇ ਬੁਗਲਾ ਵੇਲੇ ਲੈ ਲੋ ਚਾਹੇ ਅੰਗਰੇਜ਼ਾਂ ਵਾਲੇ ਲੈ ਲੋ ਚਾਹੇ ਦੇਸ਼ ਨੂੰ ਆਜ਼ਾਦ ਕਰਾਉਣ ਵੇਲੇ ਲੈ ਲੋ ਜੇ ਨੁਕਸਾਨ ਵੀ ਹੋਇਆ ਤਾਂ ਪੰਜਾਬ ਦਾ ਹੋਇਆ ਕਈ ਲੱਖ ਬੰਦਾ ਆਪਣਾ ਵਟਵਾਰੇ ਚ ਮਾਰਿਆ ਗਿਆ ਸੀ ਕਰੋਣਾ ਅਰਬਾਂ ਦੀ ਜਾਇਦਾਦ ਆਪਣੀ ਉੱਧਰ ਰਹੇਗੀ ਸਾਰੇ ਇਹ ਨਕਸਾਰ ਪੰਜਾਬੀਆਂ ਦਾ ਹੋਇਆ ਹਮੇਸ਼ਾ ਹੀ ਸੋ ਪੰਜਾਬੀ ਨੂੰ ਪੰਜਾਬ ਨੂੰ ਤੱਕੜਾ ਰੱਖਣਾ ਆਪਣਾ ਸਾਰਿਆਂ ਦੀ ਡਿਊਟੀ ਆ ਆਪਾਂ ਨੂੰ ਪੰਜਾਬ ਜੇ ਜਿਉਂਦਾ ਰਹੂ ਆਪਾਂ ਬਾਰਡਰ ਸਟੇਟ ਐ ਫਿਰ ਸਾਰਾ ਮੁਲਕ ਕੀ ਵਧੀਆ ਹੈਗਾ ਆਰਾਮ ਦੀ ਰੋਟੀ ਖਾਂਦਾ ਅੱਜ ਵੀ ਤੁਸੀਂ ਲੈ ਲਓ ਜੇ ਚੀਨ ਦੇ ਬਾਰਡਰ ਤੇ ਗੋਲੀ ਚੱਲਦੀ ਆ ਜਾਂ ਪਾਕਿਸਤਾਨ ਵਾਲੇ ਦੇ ਜੰਮੂ ਕਸ਼ਮੀਰ ਚ ਕੋਈ ਰੌਲਾ ਪੈਂਦਾ ਜੇ ਚਾਰ ਬੰਦੇ ਵਰਦੇ ਤਾਂ ਦੋ ਆਪਣੇ ਪੰਜਾਬ ਦੇ ਹੁੰਦੇ ਆ ਇਸ ਕਰਕੇ ਆਪਣੀਆਂ ਪੰਜਾਬ ਦੇ ਲੋਕਾਂ ਦੀਆਂ ਬਹੁਤ ਜ਼ਿਆਦਾ ਕੁਰਬਾਨੀਆਂ ਨੇ ਸੀ ਖਾਲਸਾ ਦੀ ਗੱਲ ਹੈ ਬਈ ਬਾਈ ਜੀ ਜੀ ਇਹ ਕੀ ਡਿਟੈਲਰ ਤੁਸੀਂ ਬਤਾਇਆ ਕੀ ਕੀਤਾ ਜਾ ਰਿਹਾ ਹੈ ਕਿ ਅਖੰਡ ਨੂੰ ਬਣਾ ਕੇ ਕੱਢ ਕੇ ਢੋ ਲਿਆ ਉਹ ਐਕਸਪਲੈਨ ਕਰ ਦੇ ਕੱਢ ਦੇ ਬਈ ਅਕਾਲੀ ਦਲ ਚ ਤਾਂ ਉਹ ਹੈ ਹੀ ਨਹੀਂ ਸੀਗਾ ਅਕਾਲੀ ਦਲ ਦਾ ਝਟਕਾ ਤਾਂ ਲੱਗੇਗਾ ਜੇ ਆਪਣੇ ਚ ਹੋਵੇ ਉਹ ਤਾਂ ਪਹਿਲਾਂ ਹੀ ਕਈ ਪਾਰਟੀਆਂ ਬਦਲ ਚੁੱਕਿਆ ਖਾਲਸਾ ਤਾਂ ਇਹ ਤੋਂ ਪਹਿਲਾਂ ਕਈ ਪਾਰਟੀਆਂ ਬਦਲ ਚੁੱਕਿਆ ਕਿੰਨੀ ਬਾਈ ਜੀ ਮੈਨੂੰ ਲੱਗਦਾ ਵੀ ਉਹ ਤਾਂ ਮੈਨੂੰ ਤਾਂ ਪਤਾ ਵੀ ਨਹੀਂ ਕਿਹੜੀ ਕਿਹੜੀ ਚੁੜ ਜਾਂਦਾ ਕਦੋਂ ਆ ਜਾਂਦਾ ਕਦੋਂ ਉੜ ਜਾਂਦਾ ਉਹ ਅਕਾਲੀ ਦਲ ਚ ਵੀ ਐਮਪੀ ਬਣਿਆ ਉਹ ਆਪ ਚ ਵੀ ਐਮਪੀ ਬਣਿਆ ਉਹ ਪਹਿਲਾਂ ਕੁਝ ਹੋਰ ਹੁੰਦਾ ਸੀਗਾ ਮੇਰਾ ਬੀਜਪੀ ਹੁਣ ਤਾਂ ਬੀਜਪੀ ਚੋਂ ਗਿਆ ਫਿਰ ਹੁਣ ਹੁਣ ਬੀਜਪੀ ਚੋਂ ਗਿਆ ਤਾਜ਼ਾ ਬੀਜਪੀ ਚੋਂ ਗਿਆ ਮੇਰਾ ਬਦਲ ਗਿਣਤੀ ਨਹੀਂ ਪੰਜ ਛੀ ਪਾਰਟੀਆਂ ਦਾ ਤਾਂ ਆਪਾਂ ਨੂੰ ਪਤਾ ਹੀ ਬਦਲ ਹਟਿਆ ਤੇ ਜਿਹੜੇ ਬੰਦੇ ਦਾ ਇਹ ਕਰਦਾਰ ਆ ਵੀ ਰੋਜ਼ ਪਾਰਟੀਆਂ ਬਦਲਦਾ ਉਹ ਉਹਨਾਂ ਨੂੰ ਇਹੋ ਜਿਹੇ ਬੰਦੇ ਸੋਹਣੜੇ ਹੋਣ ਸਭ ਤੋਂ ਜੇ ਇਹੋ ਜਿਹੇ ਬੰਦੇ ਲੈ ਕੇ ਚੱਲਣਗੇ ਫਿਰ ਤਾਂ ਚਿੱਲੇ ਹੀ ਪਿਆ ਕਰਨੀ ਸਰ ਇੱਕ ਦਿਨ ਗੱਲ ਰੁਕ ਜੰਦੀ ਹੈ ਕਿ ਬੀਜਪੀ ਦੇ ਨਾਲ ਕੋਈ ਮੌਕਾ ਹੋ ਰਿਹਾ ਹੈ ਕੋਈ ਹੈ ਉਮੀਦ ਦੇ ਦੇਖੋ ਸਮਝੌਤਾ ਤਾਂ ਦੋਨੇ ਪਾਰਟੀਆਂ ਨੇ ਕਰਨਾ ਇਧਰੋਂ ਸਾਡੇ ਪਾਰਟੀ ਪ੍ਰਧਾਨ ਨੇ ਸਰਦਾਰ ਸੁਖਵੀਰ ਸਿੰਘ ਬਾਦਲ ਉਹਨਾਂ ਨੂੰ ਪਤਾ ਵੀ ਹੋਣਾ ਹੈ ਨਹੀਂ ਹੋਣਾ ਜਦੋਂ ਕੋਈ ਗੱਲ ਚੱਲਦੀ ਹੋ ਤਾਂ ਉਹਨਾਂ ਨੂੰ ਪਤਾ ਹੋ ਮੈਨੂੰ ਨਹੀਂ ਪਤਾ ਵੀ ਚੱਲਦੀ ਹੈ ਕਿ ਨਹੀਂ ਚੱਲਦੀ ਸਾਡੇ ਚੋਂ ਕਿਸੇ ਨੂੰ ਨਹੀਂ ਪਤਾ ਹੋਣਾ ਨਹੀਂ ਸੁਣ ਲੋ ਨਾ ਗੱਲ ਤੇ ਇਹ ਸੰਗਤ ਸਤਾਰਨ ਰੱਖਦੇ ਹੋ ਕਿ ਤੂੰ ਚੌਣਿਆ ਵੀ ਤੇ ਤੂੰ ਜੋ ਮੈਂ ਉਹੀ ਗੱਲ ਤੇ ਆਉਂਦਾ ਸੀ ਤੂੰ ਕਾਲੀ ਕਿਉਂ ਕਰਦੇ ਥੋੜੇ ਉਹ ਉਹਨਾਂ ਨੇ ਘਰ ਉਧਰ ਦੋ ਬੰਦੇ ਨੇ ਮੋਦੀ ਸਾਹਿਬ ਤੇ ਸ਼ਾਹ ਜੀ ਉਹ ਦੋ ਬੰਦਿਆਂ ਦੀ ਗੱਲ ਚੱਲਣੀ ਹੈ ਹੋਰ ਤੀਜੇ ਦੀ ਉੱਥੇ ਵੀ ਕਿਸੇ ਦੀ ਨਹੀਂ ਚੱਲਣੀ ਜੇ ਤਿੰਨ ਬੰਦਿਆਂ ਦੀ ਗੱਲ ਮਿਲ ਗਈ ਸਾਡੇ ਜਿਹੜੇ ਕੋਈ ਨਿੱਕੀਆਂ ਮੋਟੀਆਂ ਗੱਲਾਂ 'ਚ ਵੱਤ ਭੇਦ ਨੇ ਉਹ ਨਿਬੜ ਗਏ ਤੇ ਬੈਠ ਕੇ ਹੋ ਗਈ ਕੋਈ ਵੀ ਚੀਜ਼ ਅਸੰਭਵ ਨਹੀਂ ਹੈਗੀ ਅਸੀਂ ਪਹਿਲਾਂ ਵੀ ਬਹੁਤ ਇਕੱਠਿਆਂ ਨੇ ਰਾਜ ਕੀਤਾ ਹੈ 67 'ਚ ਅਸੀਂ ਇਕੱਠਿਆਂ ਨੇ ਰਾਜ ਕੀਤਾ 77 'ਚ ਅਸੀਂ ਇਕੱਠਿਆਂ ਨੇ ਰਾਜ ਕੀਤਾ 97 'ਚ ਕੀਤਾ 7 'ਚ ਕੀਤਾ 12 'ਚ ਕੀਤਾ ਵਧੀਆ ਰਾਜ ਚੱਲਿਆ ਲੋਕਾਂ ਨੂੰ ਜਿੰਨੇ ਸੁੱਖ ਦੇ ਸਾਧਨ ਮਿਲੇ ਉਹ ਭਾਜਪਾ ਕਾਲੀਦਾਸ ਦੀ ਗਵਰਨਮੈਂਟ ਬਣੀ ਮਿਲੇ ਫਿਰ ਮੇਰੀ ਇੱਕ ਆਪਣੀ ਸੋਚ ਹੈ ਪਾਰਟੀ ਦਾ ਸਾਰਿਆਂ ਪਤਾ ਹੀ ਹੈ ਸਰ ਬਿਨਾ ਹੁਣ ਜਿਹੜੀਆਂ ਸਥਿਤੀਆਂ ਪੈਦਾ ਹੋ ਗਈਆਂ ਸੈਂਟਰ ਬਿਨਾ ਕੋਈ ਸੂਬੇ ਦੀ ਸਰਕਾਰਾਂ ਨੂੰ ਚੱਲਣਾ ਬਹੁਤ ਔਖਾ ਹੈ ਕਿਉਂਕਿ ਸਾਰੀਆਂ ਪਾਵਰਾਂ ਹੀ ਸੈਂਟਰ ਹੌਲੀ-ਹੌਲੀ ਆਪਣੇ ਕੋਲੇ ਲੈ ਗਈਆਂ ਚਾਹੇ ਕਿਸੇ ਦਾ ਚਾਹੇ ਪਹਿਲਾ ਕਾਂਗਰਸ ਵਾਲੇ ਲੈ ਗਏ ਬਹੁਤੀਆਂ ਪਾਵਰਾਂ ਕੱਢ ਕੇ ਕੁਝ ਹੁਣੇ ਵੀ ਲੈ ਹੁਣ ਵਾਲੇ ਵੀ ਲੈ ਗਏ ਸਾਰੀਆਂ ਹੁਣ ਅੱਜ ਹੈਲਥ ਡਿਪਾਰਟਮੈਂਟ ਹੈ ਐਜੂਕੇਸ਼ਨ ਹੈ ਰੂਰਲ ਡਿਵੈਲਪਮੈਂਟ ਹੈ ਸ਼ਹਿਰ ਵਾਲਾ ਅਰਬਨ ਡਿਵੈਲਪਮੈਂਟ ਹੈ ਸਾਰੀਆਂ ਪਾਵਰਾਂ ਦਾ ਪੈਸੇ ਉੱਥੋਂ ਆਉਂਦੇ ਨੇ ਵਿੱਚ ਹੀ ਸੇ ਰੱਖੀ ਬੈਠੇ ਨੇ ਇੰਨੇ ਫੰਡ ਪਾਓ ਇੰਨਾ ਤੁਹਾਨੂੰ ਮਿਲੂ ਇੰਨੇ ਪਾਓ ਇੰਨਾ ਤੁਹਾਨੂੰ ਮਿਲੂ ਉਹ ਸਾਰੀਆਂ ਹੀ ਪਾਵਰਾਂ ਜਿਆਦਾ ਉਹਨਾਂ ਕੋਲੇ ਆ ਉਹਨਾਂ ਇੱਕ ਅਸਟੇਟਾ ਨੂੰ ਕੱਲੀਆਂ ਨੂੰ ਚੱਲਣ ਜੋਗਾ ਸੈਂਟਰ ਦੀਆਂ ਪਾਰਟੀਆਂ ਨੇ ਛੱਡਿਆ ਹੀ ਨਹੀਂ ਹੈਗਾ ਹਾਂ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਬਰੜ ਕੇ ਤਾਂ ਸਾਡੇ ਕੋਈ ਉਹਨਾਂ ਨਾਲ ਜਾਦੇ ਮਤਭੇਦ ਵੀ ਹੈ ਨਹੀਂ ਇਹ ਜਿਹੜੇ ਨਿੱਕੇ ਮੋٹے ਮਤਭੇਦ ਆ ਉਹ ਠੀਕ ਹੋ ਜਾਣਗੇ ਗੱਲ ਮੇਰੀ ਦੀ ਗੱਲ ਤੁਸੀਂ ਭਾਜੀਪੀ ਉੱਤੋਂ ਸਾਰੇ ਬੋਲਦੇ ਆ ਨਾ ਵੀ ਨਹੀਂ ਕਰਨਾ ਅਸੀਂ ਕਹਿੰਦੇ ਆ ਤੁਸੀਂ ਇਕੱਲੇ ਭਾਜੀਪੀ ਦੇ ਲੀਡਰ ਤੋਂ ਜਿਹੜੇ ਨੂੰ ਮਰਜ਼ੀ ਟੈਲੀਫੋਨ ਕਰਦੇ ਤੁਸੀਂ ਜਿਹਨੂੰ ਮਰਜ਼ੀ ਉਹ ਕਹਿਣਗੇ ਹੋਣਾ ਚਾਹੀਦਾ ਜਰ ਫਾਇਦਾ ਫਿਰ ਅਸੀਂ ਜਿੱਤ ਜਾਗੇ ਜੋ ਇਕੱਲੇ ਨਹੀਂ ਅਸੀਂ ਜਿੱਤੇ ਉਹ ਵੀ ਕਹਿੰਦੇ ਇਵੇਂ ਸਾਡੇ ਲੀਡਰ ਨੂੰ ਜਿਹੜੇ ਨੂੰ ਮਰਜ਼ੀ ਕਰ ਲੋ ਜਿੰਨੇ ਬੈਠੇ ਆ ਸਾਹਮਣੇ ਤਾਂ ਨਹੀਂ ਬੋਲਣਗੇ ਇਕੱਲੇ ਇਕੱਲੇ ਨੂੰ ਕਰ ਲਓ ਜਿਹਨੂੰ ਮਰਜ਼ੀ ਇਹ ਵੀ ਕਹਿਣਗੇ ਹੋ ਜੇ ਜਿੰਨੀ ਮਰਜ਼ੀ ਹੁਣ ਚ ਫਾਇਦਾ ਤੇ ਸਭ ਤੋਂ ਵੱਡੀ ਗ ਐਸੋੜੇ ਕਿਤੇ ਗੱਲ ਕਰ ਲੋ ਕਿਸਾਨ ਸਭ ਤੋਂ ਵੱਧ ਉੱਟ ਸੀ ਬੀਜਪੀ ਦੇ ਕਿਸਾਨ ਵੀ ਹੁਣ ਕਹਿੰਦੇ ਜੇ ਸਮਝੌਤਾ ਕਰ ਲੋ ਆਪਾਂ ਜਿੱਤੇ ਹੀ ਪਏ ਆ ਵਪਾਰੀ ਮਜ਼ਦੂਰ ਕਿਸਾਨ ਦੁਕਾਨਦਾਰ ਸਾਰੇ ਲੋਕ ਆਂਦੇ ਹੁਣ ਇਸ ਵੇਲੇ ਸਮਝੌਤਾ ਕਰੋ ਇਹ ਫਾਇਦਾ ਇਹਨਾਂ ਨੂੰ ਮਗਰੋਂ ਲਾਓ ਸਾਰਿਆਂ ਨੂੰ ਕਾਗਰਸ ਨਹੀਂ ਹੋਣੀ ਚਾਹੀਦੀ ਦੁਬਾਰਾ ਆਪ ਦੀ ਹੋਣੀ ਚਾਹੀਦੀ ਅਸੀਂ ਵੇਖ ਲਿਆ ਜਿੰਨੇ ਕੰਮ ਹੋਇਆ ਕਾਲੀ ਦਲ ਦੇ ਰਾਜ 'ਚ ਹੋਇਆ ਜਿੰਨੀ ਡਿਵੈਲਪਮੈਂਟ ਹੋਈ ਹੈ ਕਾਲੀ ਦਲ ਦੇ ਰਾਜ 'ਚ ਹੋਇਆ ਜਿੰਨੀਆਂ ਸੁਖ-ਸੂਲਤਾ ਮਿਲੀਆਂ ਕਾਲੀ ਦਲ ਦੇ ਰਾਜ 'ਚ ਮਿਲੀਆਂ ਨੇ ਸੋ ਲੋਕੀ ਚਾਹੁੰਦੇ ਨੇ ਹੁਣ ਅਸੀਂ ਲੋਕਾਂ ਦੀ ਗੱਲ ਹੈ ਤੇ ਲੋਕਾਂ ਦੀ ਗੱਲ ਤੋਂ ਕਿਸੇ ਤੋਂ ਪਿੱਛੇ ਨਹੀਂ ਹਟਿਆ ਜਾਣਾ ਜਿਹੜੀ ਗੱਲ ਲੋਕ ਚਾਹੁੰਦੇ ਹੁੰਦੇ ਹਨ ਨਾ ਉਹ ਗੱਲ ਖੀਰ ਕਰਨੀ ਪੈਂਦੀ ਹੁੰਦੀ ਹੈ ਪ੍ਰਧਾਨ ਜੀ ਨੂੰ ਦੱਸਿਆ ਤੁਸੀਂ ਵੀ ਲੋਕ ਵੀ ਚਾਹੁੰਦੇ ਪ੍ਰਧਾਨ ਜੀ ਪ੍ਰ ਫਰਾਂ ਦੇ ਸੱਤ ਗੱਲਾਂ ਜਾਣ ਤਾਂ ਉਹਨਾਂ ਨੂੰ ਵੇਖ ਜ ਉਹਨਾਂ ਨੂੰ ਸਾਰੀਆਂ ਗੱਲਾਂ ਦਾ ਪਤਾ ਹੈ ਪ੍ਰਧਾਨ ਦੀ ਡਿਊਟੀ ਬੋਲਣਾ ਨਹੀਂ ਹੁੰਦਾ ਜਿੰਨਾ ਚਿਰ ਕੋਈ ਗੱਲ ਸਿਰੇ ਨਾ ਚੜ ਜੇ ਉਹਨਾਂ ਚਿਰ ਬੋਲਣਾ ਨਹੀਂ ਹੁੰਦਾ ਬੋਲਣ ਚ ਕੋਈ ਫਾਇਦਾ ਨਹੀਂ ਹੁੰਦਾ ਅਸੀਂ ਮਾੜਾ ਮੁੱਟਾ ਬੋਲ ਸਕਦੇ ਆ ਜਿਹੜੀ ਲੋਕਾਂ ਦੀ ਗੱਲ ਲੋਕਾਂ ਦੀ ਗੱਲ ਅਸੀਂ ਉਹਨਾਂ ਨੂੰ ਵੀ ਦੱਸੀ ਹੈ ਕਿ ਪਬਲਿਕ ਚਾਹੁੰਦੀ ਹੈ ਸਾਰੀ ਤੇ ਸਾਡੇ ਨਾਲ ਤਾਂ ਉਹਨਾਂ ਨੂੰ ਵੱਧ ਵੱਧ ਮਿਲਦੇ ਸਾਡੇ ਨਾਲ ਤਾਂ ਉਹਨਾਂ ਨੂੰ ਕਿਤੇ ਜ਼ਿਆਦਾ ਮਿਲਦੇ ਉਹਨਾਂ ਨੂੰ ਸਾਰੇ ਪੰਜਾਬ ਦੇ ਮਿਲਦੇ ਆ ਸਾਨੂੰ ਚੱਲ ਆ ਪੰਜ ਚਾਰ ਜ਼ਿਲ੍ਹਿਆਂ ਦੇ ਨਾਲੋਂ ਫੇਰ ਜਾ ਕੇ ਜਿਹੜੀ ਅਫੈਕਟਡ ਫੈਮਲੀਆਂ ਤੋਂ ਦਿਨ ਆਈ ਉਹਨਾਂ ਨਾਲ ਮੁਲਾਕਾਤ ਕੀਤੀ ਉਹਨਾਂ ਤੋਂ ਫੇਰ ਉਸ ਤੋਂ ਬਾਅਦ ਉਹਨਾਂ ਨੇ ਲੁਧਿਆਣੇ ਧਰਨਾ ਦਿੱਤਾ ਪਲਾਡਾ ਹੱਦਰ ਦੇ ਬਾਅਦ ਫੇਰ ਅਸੀਂ ਲੁਧਿਆਣੇ ਇਸ ਦਫ਼ਤਰ ਬਾਹਰ ਧਰਨਾ ਦਿੱਤਾ ਫੇਰ ਮੁਹਾਲੀ ਧਰਨਾ ਦਿੱਤਾ ਫੇਰ ਬਟਿੰਡੇ ਦਿੱਤਾ ਔਰ ਜਿਸ ਦਿਨ ਪੁਗਿਆਲੇ ਧਰਨਾ ਚੱਲਿਆ